ਖਰਚੇ ਯਾਨੀ ਕਿ ਐਕਸਪੈਂਸਸ, ਕਿੱਦਾਂ ਅਸੀਂ ਇਹਨਾਂ ਨੂੰ ਪ੍ਰੋਪਰਲੀ ਮੈਨੇਜ ਕਰ ਸਕਦੇ ਹਾਂ ਤਾਂ ਕਿ ਅਸੀਂ ਆਪਣੀ ਵੀ ਗਰੋਥ ਕਰ ਸਕੀਏ ਔਰ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਬੱਚਿਆਂ ਲਈ, ਪੇਰੈਂਟਸ ਲਈ ਜਾਂ ਰਾਦਰ ਆਪਣੇ ਰਿਟਾਇਰਮੈਂਟ ਲਈ ਪੈਸਾ ਬਚਾ ਕੇ ਰੱਖ ਸਕਦੇ ਹਾਂ। ਚਾਲੀ ਪਰਸੈਂਟ ਜਿਹੜੀ ਤੁਸੀਂ ਕਮਾਈ ਕਰਦੇ ਹੋ, ਉਹਦੀ investment ਹੋਣੀ ਚਾਹੀਦੀ ਹੈ। ਤੀਹ ਪਰਸੈਂਟ ਤੁਹਾਡੇ ਜਿਹੜੇ ਹੋਮ ਐਕਸਪੈਂਸਸ ਹੈ, ਘਰ ਦੇ ਖਰਚੇ, ਉਹਦੇ ਜਾਣੇ ਚਾਹੀਦੇ ਹੈ। ਵੀਹ ਪਰਸੈਂਟ ਤੁਹਾਡਾ ਲੋਨ 'ਚ ਹੋਣਾ ਚਾਹੀਦਾ ਹੈ। ਦਸ ਪਰਸੈਂਟ ਤੁਹਾਨੂੰ ਪਹਿਲਾਂ ਸੇਫਟੀ ਨੈਟ ਰੱਖਣਾ ਚਾਹੀਦਾ, ਪਹਿਲੇ ਛੇ ਮਹੀਨੇ ਦਾ ਖਰਚਾ। ਜੇ ਤਾਂ ਇਹ ਪਲੱਸ 'ਚ ਹੈ ਤਾਂ ਬਹੁਤ ਅੱਛੀ ਗੱਲ ਹੈ। ਫਿਰ ਪੁਆਇੰਟ ਆਂਦਾ ਕਿੰਨਾ ਪ੍ਰੋਬਲਮ ਇੱਥੇ ਹੈ ਜੇ ਮਾਈਨਸ ਤੇ ਹੈ।
ਕਿੱਥੇ ਲਾਵਾਂ ਪੈਸਾ? Presented by S B I Mutual Fund, a partner for life.